ਮੇਰਾ ਪਰਿਵਾਰ
ਇਹ ਪਿੱਛੇ ਫੜਾਣਾ, ਪਿੱਛੇ ਫੜਾ, ਪਿੱਛੇ ਫੜ ਕੇ
ਸ਼ੈਂਟੀ, ਅਗਲੇ ਮੰਡਲ ਦੀ ਮੀਟਿੰਗ।
ਇਹ ਮੰਡਲ ਦੇ ਕਾਰਜਕਰਤਾ ਖਾ ਕੇ ਜਾਣ ਨਾ ਲੱਸੀ ਹੈ। ਮੈਂ ਬੇਨਤੀ ਕਰਦਾ ਪ੍ਰਧਾਨ ਨੇ ਉਹ ਕਾਰਜਕਰਤਾ ਆ ਕੇ ਅੰਦਰ ਬੈਠ ਜਾਣ ਸਾਰੇ।
ਹਾਂਜੀ ਚੌਥਾ ਅੱਜ ਮੀਟਿੰਗਾਂ ਰੱਖੀਆਂ ਗਈਆਂ।
ਅੱਜ ਅੰਮ੍ਰਿਤਸਰ ਦੇ ਅੰਦਰ ਅਲੱਗ-ਅਲੱਗ ਮੰਡਲਾਂ ਦੀ ਮੀਟਿੰਗਾਂ ਰੱਖੀਆਂ, ਜਿਹਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਸੰਧੂ ਸਾਹਿਬ, ਜਿਹੜੇ ਕਿ ਸਭ ਨਾਲੋਂ ਪੜ੍ਹੇ ਲਿਖੇ ਉਮੀਦਵਾਰ ਨੇ, ਸਭ ਨਾਲੋਂ ਵਧੀਆ ਉਮੀਦਵਾਰ ਨੇ, ਜਿਨ੍ਹਾਂ ਦਾ ਇੱਕ ਵਿਜ਼ਨ ਹੈ, ਔਰ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਸੰਧੂ ਸਾਹਿਬ ਨੂੰ ਕਾਮਯਾਬ ਕਰਨ ਵਾਸਤੇ ਕਿ ਅੰਮ੍ਰਿਤਸਰ ਤੋਂ ਕਮਲ ਦਾ ਫੁੱਲ ਜਿੱਤੇ, ਮੋਦੀ ਸਾਹਿਬ ਦੀ ਜਿਹੜੀ ਚਾਰ ਸੌ ਪਾਰ ਦੇ ਵਿੱਚ ਇੱਕ ਅੰਮ੍ਰਿਤਸਰ ਵੀ ਹੋਵੇ। ਔਰ ਐਸੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੇ ਅੱਜ ਇੱਥੇ ਸੰਕਲਪ ਲਿੱਤਾ। ਇੱਥੇ ਇੱਕ ਇੱਕ ਬੂਥ ਤੋਂ ਕਾਰਜਕਰਤਾ ਆਏ ਨੇ। ਇੱਕ ਇੱਕ ਕਾਰਜਕਰਤਾ ਨੇ ਮਨ ਬਣਾ ਕੇ ਕਿ ਤਰਨਜੀਤ ਸਿੰਘ ਸੰਧੂ ਜੀ ਨੂੰ ਅਸੀਂ ਇੱਥੋਂ ਜਿਤਾਵਾਂਗੇ, ਔਰ ਕਿਉਂਕਿ ਨਰਿੰਦਰ ਮੋਦੀ ਜੀ ਨੇ ਪਿਛਲੇ ਦਸਾਂ ਸਾਲਾਂ 'ਚ ਗਰੀਬਾਂ ਸੇ ਬਹੁਤ ਕੰਮ ਕੀਤਾ, ਗਰੀਬਾਂ ਦੇ ਜੀਵਨ 'ਚ ਪਰਿਵਰਤਨ ਲਿਆਉਣ ਵਾਸਤੇ ਕੰਮ ਕੀਤਾ। ਅੱਜ ਵੀ ਅੱਸੀ ਕਰੋੜ ਗਰੀਬਾਂ ਦੇ ਘਰ 'ਚ ਅਨਾਜ ਫ੍ਰੀ ਜਾਣ ਡਿਆ। ਪੰਜਾਬ 'ਚ ਇੱਕ ਕਰੋੜ ਬਤਾਲੀ ਲੱਖ ਗਰੀਬਾਂ ਦੇ ਘਰ 'ਚ ਅਨਾਜ ਜਾ ਰਿਹਾ, ਲੇਕਿਨ ਪੰਜਾਬ ਦੇ ਅੰਦਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਹਰ ਫਰੰਟ ਤੇ ਫੇਲ ਹੈ, ਹਰ ਮੁਕਾਮ ਤੇ ਫੇਲ ਹੈ। ਨਾ ਉਹਨਾਂ ਕੋਲ ਲਾਅ ਐਂਡ ਆਰਡਰ ਸਮੇਟੀ ਜਾ ਰਹੀ ਹੈ, ਨਾ ਉਹਨਾਂ ਕੋਲ ਕੋਈ ਪ੍ਰੋਜੈਕਟ ਲਿਆਂਦਾ ਗਿਆ, ਨਾ ਵਿਕਾਸ ਦੀ ਗੱਲ ਹੈ, ਨਾ ਕੋਈ ਕਾਮਰਸ ਪਾਲਿਸੀ ਹੈ, ਨਾ ਇੰਡਸਟਰੀਅਲ ਪਾਲਿਸੀ ਹੈ। ਇੱਕੋ ਪਾਲਿਸੀ ਹੈ, ਲੁੱਟ ਲਓ, ਕੁੱਟ ਲਓ ਤੇ ਭ੍ਰਸ਼ਟਾਚਾਰ ਕਰੋ। ਇਹ ਭ੍ਰਸ਼ਟਾਚਾਰੀਆਂ ਦਾ ਟੋਲਾ ਜਿਹੜਾ ਕੇਜਰੀਵਾਲ ਦੀ ਲੀਡਰਸ਼ਿਪ 'ਚ ਦਿੱਲੀ ਵੀ ਲੁੱਟ ਰਿਹਾ, ਪੰਜਾਬ ਵੀ ਲੁੱਟ ਰਿਹਾ। ਅੱਜ ਕੇਜਰੀਵਾਲ ਜੇਲ੍ਹ 'ਚ ਹੈ ਕਿਉਂਕਿ ਉਹਨੇ ਕਰਪਸ਼ਨ ਦੇ ਨਾਲ ਪੈਸਾ ਬਣਾਇਆ। ਕੱਟਰ ਬੇਈਮਾਨ ਪਾਰਟੀ ਹੈ, ਇਹ ਮੈਂ ਨਹੀਂ ਕਹਿ ਰਿਹਾ, ਦੇਸ਼ ਦਾ ਨਿਆਇਆਲੇ ਕਹਿ ਰਿਹਾ ਕਿ ਕੇਜਰੀਵਾਲ ਸਾਹਿਬ as a president Congress, as a president Aam Aadmi Party ਉਹ ਕਰਪਟ ਨੇ, ਔਰ ਐਜ਼ ਏ ਚੀਫ ਮਿਨਿਸਟਰ ਤਾਂ ਵੀ ਕਰਪਟ ਨੇ। ਮੈਂ ਇੱਕੋ ਗੱਲ ਪੁੱਛਣਾ ਚਾਹੁੰਦਾ, ਭਗਵੰਤ ਮਾਨ ਸਾਹਿਬ, ਉਹ ਸੱਠ ਮੋਬਾਈਲ ਕਿੱਥੇ ਨੇ ਜਿਨ੍ਹਾਂ ਰਾਹੀਂ ਕਰਪਸ਼ਨ ਹੋਈ, ਜਿਨ੍ਹਾਂ ਰਾਹੀਂ ਭ੍ਰਸ਼ਟਾਚਾਰ ਦਾ ਪੈਸਾ ਗਿਆ? ਉਹ ਸੱਠ ਮੋਬਾਈਲ ਕਿੱਥੇ ਨੇ? ਕੇਜਰੀਵਾਲ ਸਾਹਿਬ ਨੂੰ ਸਭ ਕੁਝ ਯਾਦ ਹੈ, ਲੇਕਿਨ ਆਪਣਾ ਮੋਬਾਈਲ ਕਿੱਥੇ ਰੱਖਿਆ ਹੈ?
भारतीय जनता पार्टी जिंदाबाद। तरुण जी आगे बढ़ो, हम तुम्हारे साथ हैं। तरुण जी आगे बढ़ो, हम तुम्हारे साथ हैं।
ਭਗਵੰਤ ਮਾਨ ਸਾਹਿਬ, ਦਿੱਲੀ 'ਚ ਕਾਂਗਰਸੀ ਤੁਹਾਡੇ ਯਾਰ ਤੇ ਪੰਜਾਬ 'ਚ ਚੋਰ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਕਾਂਗਰਸ ਪਾਰਟੀ ਲੁਟੇਰੀ ਪਾਰਟੀ ਹੈ ਤੇ ਦੂਜੇ ਪਾਸੇ ਉਹਨਾਂ ਦੇ ਨਾਲ ਮਿਲ ਕੇ ਚੁਣਾਵ ਲੜ ਰਹੇ ਹੋ। ਅੱਜ ਭਗਵੰਤ ਮਾਨ ਸਾਹਿਬ ਨੇ ਇੱਕ ਨਵਾਂ ਬਿਆਨ ਦਿੱਤਾ ਹੈ ਕਿ ਕੇਜਰੀਵਾਲ ਪ੍ਰਧਾਨ ਮੰਤਰੀ ਬਣਨਗੇ ਤੇ ਦੇਸ਼ 'ਚ ਕਰਪਸ਼ਨ ਖਤਮ ਹੋ ਜਾਏਗੀ। ਪੰਜਾਬ ਦੀਆਂ ਤੇਰਾਂ ਤੇ ਦਿੱਲੀ ਦੀਆਂ ਚਾਰ, ਸਤਾਰਾਂ ਸੀਟਾਂ ਲੜ ਰਹੇ ਹੋ। ਜਿੱਤਣ ਵਾਸਤੇ ਦੋ ਸੌ ਅੱਸੀ ਚਾਹੀਦੀ ਹੈ। ਇਹ ਸਤਾਰਾਂ ਸੀਟਾਂ ਨਾਲ ਪ੍ਰਧਾਨ ਮੰਤਰੀ ਕਿਸ ਤਰ੍ਹਾਂ ਬਣੇਗਾ? ਜੇਲ੍ਹ 'ਚ ਕਰਪਸ਼ਨ ਦੇ ਕੇਸ 'ਚ ਜਿਹੜਾ ਬੰਦਾ ਬੰਦ ਹੈ, ਜਿਹੜੇ ਬੰਦੇ ਨੇ ਕਰਪਸ਼ਨ ਲਿੱਤੀ, ਅਦਾਲਤ ਨੇ ਉਹਨੂੰ ਜੇਲ੍ਹ 'ਚ ਕੀਤਾ। ਕਿੰਨਾ ਕੁਰਸੀ ਦਾ ਲਾਲਚ ਹੈ ਕਿ ਉਹ ਅਜੇ ਵੀ ਮੁੱਖ ਮੰਤਰੀ ਬਣ ਕੇ ਬੈਠਾ। ਭਗਵੰਤ ਮਾਨ ਸਾਹਿਬ ਉਹਨੂੰ ਮਿਲਣ ਜਾਂਦੇ ਨੇ ਤੇ ਮੰਗ ਕਰਦੇ ਨੇ ਕਿ ਲਾਲ ਲਤੀਫਾ ਸ਼ਾਹੀ, ਰੈੱਡ ਕਾਰਪੇਟ ਜੇਲ੍ਹ ਦੇ ਅੰਦਰ ਵੀ ਕੇਜਰੀਵਾਲ ਸਾਹਿਬ ਨੂੰ ਮਿਲਣਾ ਚਾਹੀਦਾ। ਸ਼ੀਸ਼ ਮਹਿਲ ਕੇਜਰੀਵਾਲ ਸਾਹਿਬ ਨੂੰ ਜੇਲ੍ਹ 'ਚ ਵੀ ਮਿਲਣਾ ਚਾਹੀਦਾ। ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ ਜੇਲ੍ਹ 'ਚ ਕਰਪਸ਼ਨ ਦੇ ਕੇਸ 'ਚ ਗਏ ਨੇ, ਦੇਸ਼ ਭਗਤੀ ਦੇ ਅੰਦੋਲਨ 'ਚ ਨਹੀਂ। ਸ਼ਰਾਬ ਮਾਫੀਆ ਨਾਲ ਮਿਲ ਕੇ ਜਿਹੜਾ ਪੈਸਾ ਉਗਰਾਇਆ, ਉਹਦੇ ਕਾਰਨ ਜੇਲ੍ਹ ਗਏ ਨੇ। ਐਸੇ 'ਚ ਪੰਜਾਬ ਦੀ ਜਨਤਾ ਕਹਾਰ ਰਹੀ ਹੈ ਔਰ ਵੇਟ ਕਰ ਰਹੀ ਹੈ ਕਿ ਇਸ ਵਾਅਦਾ ਖਿਲਾਫ ਝੂਠੀ, ਭ੍ਰਸ਼ਟਾਚਾਰੀ, ਕੱਟੜ ਬੇਈਮਾਨ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਇਆ।
ਚੌਕ ਸਾਹਿਬ, ਦਿੱਲੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੁਝ ਮੈਂਬਰ ਅ, ਭਾਜਪਾ ਸ਼ਾਮਲ ਕੀਤੇ ਨੇ। ਐਸਜੀਪੀਸੀ ਪ੍ਰਧਾਨ ਨੇ ਇਤਰਾਜ਼ ਜਤਾਇਆ ਇਸ ਤੇ।
ਮੇਰਾ ਕਹਿਣਾ ਹੈ, ਹਰ ਆਦਮੀ ਦਾ ਰਾਈਟ ਆ ਕਿਸੇ ਵੀ ਪੋਲੀਟੀਕਲ ਪਾਰਟੀ 'ਚ ਜਾਵੇ। ਪੰਜਾਬ 'ਚ ਵੀ ਬਹੁਤ ਸ਼੍ਰੋਮਣੀ ਕਮੇਟੀ ਦੇ ਮੈਂਬਰ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ 'ਚ ਹੈਗੇ ਨੇ। ਇਸ ਤਰ੍ਹਾਂ ਦਾ ਇਤਰਾਜ਼ ਕਰਨਾ ਗਲਤ।
ਅੰਮ੍ਰਿਤਸਰ ਸਾਹਿਬ ਖਡੂਰ ਸਾਹਿਬ ਹਲਕੇ ਤੋਂ ਲੜ ਰਹੇ ਆਜ਼ਾਦ ਚੋਣ।
ਚੋਣ ਲੜਨ ਦਾ ਅਧਿਕਾਰ ਸਾਰਿਆਂ ਨੂੰ ਹੈ। ਪੰਜਾਬ ਦੀ ਜਨਤਾ ਨੇ ਤੈਅ ਕਰਨਾ ਹੈ ਪੰਜਾਬ ਦਾ ਭਵਿੱਖ ਕੌਣ ਹੈ।
ਚੌਕ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੇ ਬੀਜੇਪੀ ਤੇ ਪਲਟਵਾਰ ਕਿਹਾ ਕਿ ਪੰਜਾਬ ਦੇ ਵਿੱਚ ਸੰਪਰਦਾਇਕ ਕਾਰਡ ਨਹੀਂ ਚੱਲੇਗਾ।
ਐਸਾ ਹੈ ਕਿ ਜਦੋਂ ਤੇ ਐਸਜੀਪੀਸੀ ਦੇ ਮੈਂਬਰ ਬੀਜੇਪੀ 'ਚ ਸ਼ਾਮਲ ਹੋਣ ਤੇ ਗਲਤ, ਐਸਜੀਪੀਸੀ ਦੇ ਮੈਂਬਰ ਜਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਕਾਲੀ ਦਲ 'ਚ ਸ਼ਾਮਲ ਹੋਣ ਤੇ ਸਹੀ, ਕਾਂਗਰਸ 'ਚ ਸ਼ਾਮਲ ਹੋਣ ਤੇ ਸਹੀ, ਇਹ ਦੋਹਰਾ ਮਾਪਦੰਡ ਹੈ। ਸੰਪਰਦਾਇਕ ਕਾਰਡ ਕੌਣ ਖੇਲ ਰਿਹਾ ਹੈ, ਇਹ ਜਨਤਾ ਜਾਣਦੀ ਹੈ। ਅਗਰ ਅੱਜ ਵੀ ਬੀਜੇਪੀ ਇੱਕ ਐਸੀ ਪਾਰਟੀ ਹੈ ਜਿਨੇ ਸਾਡੇ ਮੋਦੀ ਸਾਹਿਬ ਨੇ ਅਗਰ ਕਰਤਾਰਪੁਰ ਕੋਰੀਡੋਰ ਖੋਲ੍ਹਣ ਦੀ ਗੱਲ ਆਈ ਤੇ ਮੋਦੀ ਸਾਹਿਬ ਨੇ ਖੋਲ੍ਹਿਆ। ਕਾਂਗਰਸ ਸੱਤਰ ਸਾਲ ਰਾਜ ਕੀਤਾ, ਨਹੀਂ ਖੋਲ੍ਹ ਪਾਈ। ਉਲਟਾ ਕਰਤਾਰਪੁਰ ਆਜ਼ਾਦੀ ਦੇ ਸਮੇਂ ਵੀ ਇੱਧਰ ਆ ਸਕਦਾ ਸੀ, ਪਰ ਉਹਦੇ ਦਰਸ਼ਨ ਦੀਦਾਰ ਦਾ ਮੌਕਾ ਵਾਹਿਗੁਰੂ ਨੇ ਮੋਦੀ ਸਾਹਿਬ ਨੂੰ ਦਿੱਤਾ। ਜੇ ਪੰਜਾਬ ਦੇ ਅੰਦਰ ਅੰਦਰ ਲੰਗਰ ਤੇ ਟੈਕਸ ਫਰੀ ਦੀ ਗੱਲ ਕੀਤੀ ਤੇ ਮੋਦੀ ਸਾਹਿਬ ਨੇ ਕੀਤੀ।
ਤਰੁਣ ਜੀ, ਵਿਰੋਧੀ ਵਿਰੋਧੀ ਕਹਿੰਦੇ ਨੇ ਕਿ ਬੀਜੇਪੀ ਕੋਲ ਰਾਮ ਮੰਦਿਰ ਤੋਂ ਬਿਨਾਂ ਹੋਰ ਕੋਈ ਮੁੱਦਾ ਨਹੀਂ ਹੈ ਜਿੱਥੇ ਉਹ ਚੋਣ ਲੜ
ਅੱਸੀ ਕਰੋੜ ਗਰੀਬਾਂ ਦੇ ਘਰ 'ਚ ਰਾਸ਼ਨ ਪਹੁੰਚਾਣਾ ਔਰ ਅੱਗੋਂ ਪਹੁੰਚਾ ਕੇ ਦਿਖਾਣਾ, ਇਹ ਮੋਦੀ ਦੀ ਗਰੰਟੀ ਹੈ। ਦਸ ਕਰੋੜ ਗਰੀਬਾਂ ਦੇ ਘਰ 'ਚ ਟੋਇਲਟ ਲਗਵਾਉਣਾ ਔਰ ਦਸ ਕਰੋੜ ਗਰੀਬਾਂ ਦੇ ਘਰ 'ਚ ਰਸੋਈ ਗੈਸ ਪਹੁੰਚਾਉਣਾ, ਚੌਦਾਂ ਕਰੋੜ ਗਰੀਬਾਂ ਦੇ ਘਰ 'ਚ ਪੀਣ ਦਾ ਪਾਣੀ ਪਹੁੰਚਾਉਣਾ, ਪੈਂਤੀ ਕਰੋੜ ਗਰੀਬਾਂ ਨੂੰ ਮੈਡੀਕਲ ਇੰਸ਼ੋਰੈਂਸ ਪੰਜ ਲੱਖ ਨਾਲ ਜੋੜਨਾ, ਹਰ ਕਿਸਾਨ ਦੇ ਖਾਤੇ 'ਚ ਸਿੱਧੇ ਪੈਸੇ ਪਹੁੰਚਾਉਣਾ, ਇਹ ਮੋਦੀ ਦੀ ਗਰੰਟੀ ਹੈ, ਜਿਹਦਾ ਇਹਨਾਂ ਵਿਰੋਧੀਆਂ ਕੋਲ ਕੋਈ ਜਵਾਬ ਨਹੀਂ।
ਸਰ, ਪਰ ਪੰਜਾਬ ਦੇ ਵਿੱਚ ਆਪ ਦੀ ਤੇਰਾਂ ਜ਼ੀਰੋ ਦੀ ਗਰੰਟੀ ਹੈ।
ਜਿਨ੍ਹਾਂ ਦੀ ਲਾ ਐਂਡ ਆਰਡਰ ਜਿਨ੍ਹਾਂ ਕੋਲੋਂ ਕਵਰ ਨਹੀਂ ਹੋਇਆ, ਜਿਨ੍ਹਾਂ ਕੋਲ ਆਪਣਾ ਘਰ ਨਹੀਂ ਸਮੇਟਿਆ ਜਾ ਰਿਹਾ, ਉਹ ਕੀ ਗਰੰਟੀ ਦੇਣਗੇ? ਜਿਨ੍ਹਾਂ ਦਾ ਲੀਡਰ ਖੁਦ ਕਰਪਸ਼ਨ ਦੇ ਅੰਦਰ ਜੇਲ੍ਹ 'ਚ ਹੈ। ਆਮ ਆਦਮੀ ਪਾਰਟੀ ਦੀ ਤੇ ਗਰੰਟੀ ਇੱਕੋ ਗੱਲ ਦੀ ਹੈ, ਆਮ ਆਦਮੀ ਪਾਰਟੀ ਦੀ ਗਰੰਟੀ ਤੇ ਇੱਕੋ ਗੱਲ ਦੀ ਹੈ, ਕੱਟੜ ਬੇਈਮਾਨ ਪਾਰਟੀ ਮੀਨਸ ਆਮ ਆਦਮੀ ਪਾਰਟੀ।
ਸਬੂਤ ਪੈਦਾ ਕੀਤੇ।
ਸਾਹਿਬ, ਮੁੱਖ ਮੰਤਰੀ ਸਾਹਿਬ ਅੰਮ੍ਰਿਤਸਰ ਆ ਕੇ ਸਪੀਚ ਕਰਦੇ ਨੇ, ਕਹਿੰਦੇ ਨੇ ਕਿ ਭਾਜਪਾ ਮੰਗਲ ਸੂਤਰ ਦੀ ਗੱਲ ਕਰਦੇ ਨੇ, ਪ੍ਰਾਪਤੀਆਂ ਦੀ ਗੱਲ ਨਹੀਂ ਕਰਦੇ। ਹੁਣ ਵੀ ਲੋਕਾਂ ਨੂੰ ਜਿਹੜਾ ਭੜਕਾਇਆ।
ਮੈਂ ਇੱਕੋ ਗੱਲ ਪੁੱਛਣਾ ਚਾਹੁੰਦਾ ਕਿ ਤੁਸੀਂ ਭਗਵੰਤ ਮਾਨ ਸਾਹਿਬ ਕਾਂਗਰਸ ਨਾਲ ਮਿਲ ਕੇ ਚੁਣਾਵ ਲੜ ਰਹੇ ਹੋ। ਕਾਂਗਰਸ ਦਾ ਘੋਸ਼ਣਾ ਪੱਤਰ ਕਹਿੰਦਾ ਕਿ ਕਿਸੇ ਦੇ ਘਰ 'ਚ ਬਜ਼ੁਰਗ ਮਰ ਜਾਏ ਤੇ ਉਹਦੀ ਪੰਜਾਹ ਪਰਸੈਂਟ ਪ੍ਰਾਪਰਟੀ, ਪਚਵੰਜਾ ਪਰਸੈਂਟ ਪ੍ਰਾਪਰਟੀ ਸਰਕਾਰ ਲੈ ਜਾਏਗੀ। ਯਾਨੀ ਕਾਨੀ ਦੇ ਸਕੂਟਰ ਉਹਦੇ ਬਾਪੂ ਜੀ ਦੇ ਨਾਂ ਤੇ ਹੈ, ਉਹਦੇ ਬਾਪੂ ਜੀ ਦੇ ਮਰਨ ਤੇ ਸਕੂਟਰ ਦਾ ਟਾਇਰ ਤੇ ਇੰਜਨ ਸਰਕਾਰ ਲੈ ਜਾਏਗੀ ਤੇ ਪਿਛਲਾ ਟਾਇਰ ਉਹਦੇ ਕੋਲ ਰਹਿ ਜਾਏਗਾ। ਮੰਗਲ ਸੂਤਰ ਜਿਹੜਾ ਮਾਂ ਬੱਚੇ ਨੂੰ ਦੇ ਕੇ ਜਾਂਦੀ ਹੈ, ਆਪਣੀ ਧੀ ਨੂੰ, ਨੂੰਹ ਨੂੰ ਦੇ ਕੇ ਜਾਂਦੀ ਹੈ, ਉਹ ਉਹਨੂੰ ਵੰਡਣਾ ਪਏਗਾ, ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਕਰਾਉਣਾ ਪਏਗਾ। ਭਗਵੰਤ ਮਾਨ ਸਾਹਿਬ, ਕਿਆ ਤੁਹਾਡਾ ਸਟੈਂਡ ਹੈਗਾ? ਸਪਸ਼ਟ ਕਰੋ। ਪਚਵੰਜਾ ਪਰਸੈਂਟ ਟੈਕਸ ਲਾਣਾ ਚਾਹੁੰਦੇ ਹੋ? ਤੁਹਾਡੇ ਇਰਾਦੇ ਲੋਕਾਂ ਦੀ ਘਰਾਂ ਦੇ ਮੰਗਲ ਸੂਤਰ, ਘਰਾਂ ਦੇ ਸਕੂਟਰ, ਗੱਡੀਆਂ ਖਜ਼ਾਨੇ 'ਚ ਜਮ੍ਹਾਂ ਕਰਾਉਣ ਦੇ ਨੇ।
ਤਰੁਣ ਜੀ, ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਕੱਟੜਵਾਦ ਦੀ ਰਾਜਨੀਤੀ ਕਰ ਰਹੇ।
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ ਕਹਿੰਦੇ ਨੇ ਕਿ ਬਾਟਲਾ ਕਾਂਡ 'ਚ ਆਤੰਕਵਾਦੀ ਮਰ ਗਿਆ, ਬਹੁਤ ਮਾੜਾ ਹੋਇਆ। ਉਹ ਕਨ੍ਹਈਆ ਕੁਮਾਰ ਜਿਹੜਾ ਕਹਿੰਦਾ ਹੈ, भारत तेरे टुकड़े होंगे इंशाअल्लाह इंशाअल्लाह, अफजल गुरु हम शर्मिंदा हैं, तेरे कातिल जिंदा हैं, ਉਹ ਦਿੱਲੀ ਤੋਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਜੁਆਇੰਟ ਟਿਕਟ ਤੇ ਇਲੈਕਸ਼ਨ ਲੜ ਰਿਹਾ ਹੈ। ਤੇ ਭਗਵੰਤ ਮਾਨ ਸਾਹਿਬ ਗੱਲਾਂ ਰਾਸ਼ਟਰ ਭਗਤੀ ਦੀਆਂ ਕਰਦੇ, ਦੇਸ਼ ਨੂੰ ਤੋੜਨ ਵਾਲੇ ਕਨ੍ਹਈਆ ਕੁਮਾਰ ਨੂੰ ਝੋਲੀ 'ਚ ਪਾ ਕੇ ਕੇਜਰੀਵਾਲ ਸਾਹਿਬ ਦਿੱਲੀ 'ਚ ਰਾਜਨੀਤੀ ਕਰ ਰਹੇ ਨੇ।
भारतीय जनता पार्टी जिंदाबाद। तरुण जी आगे बढ़ो, हम तुम्हारे साथ हैं। तरुण जी आगे बढ़ो, हम तुम्हारे साथ हैं।
ਆਖਰੀ ਸਵਾਲ, ਆਖਰੀ ਸਵਾਲ, ਸ਼ਹਿਰ ਦੇ ਵਿੱਚ ਬੀਜੇਪੀ ਨੂੰ ਭਾਰੀ ਹੁੰਗਾਰਾ ਮਿਲ ਰਿਹਾ, ਪਰ ਪਿੰਡਾਂ ਵਿੱਚ ਜਦੋਂ ਬੀਜੇਪੀ ਦੇ ਉਮੀਦਵਾਰ ਜਾਂਦੇ ਆ ਤਾਂ ਕਿਸਾਨ ਵਿਰੋਧ ਕਰਦੇ ਆ।
ਐਸਾ ਹੈ ਕਿ ਦੇਸ਼ ਦਾ ਕਿਸਾਨ ਪ੍ਰਧਾਨ ਮੰਤਰੀ ਮੋਦੀ ਜੀ ਨਾਲ ਹੈ। ਮੈਂ ਬੇਨਤੀ ਕਰਾਂਗਾ, ਜਿਹੜਾ ਗਿਆਰਾਂ ਹਜ਼ਾਰ ਕਰੋੜ ਰੁਪਈਆ ਫਾਰਮਿੰਗ ਦਾ ਬਜਟ ਹੁੰਦਾ ਸੀ, ਉਹ ਅੱਜ ਬਜਟ ਸਵਾ ਲੱਖ ਕਰੋੜ ਰੁਪਈਆ ਬਣ ਗਿਆ। ਇਹ ਸਵਾ ਲੱਖ ਕਰੋੜ ਰੁਪਈਆ ਬਜਟ ਮੋਦੀ ਸਾਹਿਬ ਨੇ ਬਣਾਇਆ ਹੈ। ਕਿਸਾਨ ਫਸਲ ਵੇਚਦਾ ਸੀ ਤੇ ਉਹਨੂੰ ਮਹੀਨੋਂ ਮਹੀਨੇ ਪੈਸੇ ਨਹੀਂ ਸੀ ਮਿਲਦੇ। ਅੱਜ ਉਹ ਦਾਣਾ ਵੀ ਵੇਚਦਾ ਤੇ ਉਹਦੇ ਬੈਂਕ ਅਕਾਊਂਟ 'ਚ ਸਿੱਧਾ ਪੈਸਾ ਪਹੁੰਚਦਾ। ਇਹ ਮੋਦੀ ਸਾਹਿਬ ਨੇ ਕੀਤਾ। ਕਿਸਾਨ ਨੂੰ ਸਨਮਾਨ ਨਿਧੀ ਦਾ ਪੈਸਾ ਇੱਕ ਦੋ ਕਿਸਾਨਾਂ ਨੂੰ ਨਹੀਂ, ਗਿਆਰਾਂ ਕਰੋੜ ਕਿਸਾਨਾਂ ਨੂੰ ਦੋ ਹਜ਼ਾਰ ਰੁਪਇਆ ਸਿੱਧਾ ਪਹੁੰਚਦਾ ਹੈ। ਐਸੀ 'ਚ ਕਿਸਾਨ ਮੋਦੀ ਸਾਹਿਬ ਦੇ ਨਾਲ ਹੈ। ਕੁਝ ਪਾਰਟੀਆਂ ਦੀਆਂ ਕਿਸਾਨ ਯੂਨੀਅਨਾਂ ਜਾਣ ਬੁੱਝ ਕੇ ਆਪਣੀ ਪਾਰਟੀਆਂ ਨੂੰ ਖੜਾ ਕਰਨ ਵਾਸਤੇ ਝੂਠਾ ਪ੍ਰਚਾਰ ਕਰ ਰਹੀਆਂ।
ਠੀਕ ਹੈ ਜੀ।
ਜਿਸ ਤਰੀਕੇ ਨਾਲ ਤਰੁਣ ਚੁੱਘ ਜੀ ਨੇ ਇੱਥੇ ਗੱਲ ਕੀਤੀ ਆ, ਇਹ ਤਾਂ ਮਾਝੇ ਦੀ ਬੋਲੀ ਆ ਨਾ। ਸਾਨੂੰ ਸਾਰਿਆਂ ਨੂੰ ਐਤਕਾਂ ਇਕੱਠੇ ਹੋ ਕੇ ਜਿੱਤ ਕੇ ਇਹ ਸੀਟ ਮੋਦੀ ਸਾਹਿਬ ਦੀ ਝੋਲੀ 'ਚ ਪਾਣੀ ਆ। ਅਸੀਂ ਇੱਥੋਂ ਦੇ ਹਾਲਾਤ ਸਾਰੇ ਜਾਣਦੇ ਆ। ਮੈਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਣਾ। ਇੱਥੇ ਖੱਬੇ ਸੱਜੇ ਤੁਸੀਂ ਦੇਖਦੇ ਹੀ ਹੋ ਆਪਣੇ ਸ਼ਹਿਰ ਦੀ ਕੀ ਹਾਲਤ ਹੋ ਰਹੀ ਆ, ਕਿੱਥੇ ਸੀਗਾ ਤੇ ਕਿੱਥੇ ਪਹੁੰਚਿਆ ਤੇ ਭਾਰਤ ਕਿੱਥੇ ਪਹੁੰਚ ਰਿਹਾ।
ਬਾਹਰ ਦੀਆਂ ਫੈਕਟਰੀਆਂ, ਇਨਵੈਸਟਮੈਂਟਾਂ, ਨੌਕਰੀਆਂ, ਇਹ ਮੈਂ ਨਹੀਂ ਕਹਿ ਰਿਹਾ, ਇਹ ਵਰਲਡ ਬੈਂਕ, I M F ਦੀਆਂ ਰਿਪੋਰਟਾਂ ਕਹਿ ਰਹੀਆਂ ਨੇ, ਸਾਡੇ ਭਾਰਤ 'ਚ ਆ ਰਹੀਆਂ ਨੇ। ਤੇ ਸਾਡੇ ਬੱਚੇ ਕਿੱਥੇ ਜਾ ਰਹੇ ਨੇ? ਬਾਹਰ ਜਾ ਰਹੇ ਨੇ। ਇੱਥੇ ਆਜਾ ਧਿਆਨ ਨਾਲ ਸੁਣੋ, ਇੱਥੇ ਜਿਹੜੇ ਨਸ਼ੇ ਵੱਧਦੇ ਨੇ, ਕੱਲ੍ਹ ਤੁਹਾਡੇ ਪਰਿਵਾਰਾਂ ਨੂੰ ਵੀ ਉਹ ਇੰਪੈਕਟ ਕਰ ਸਕਦੇ ਆ, ਤੁਹਾਡੇ ਬੱਚਿਆਂ ਨੂੰ ਵੀ ਕਰ ਸਕਦੇ ਆ। ਜਿਸ ਤਰ੍ਹਾਂ ਮੇਰੇ ਭਰਾ ਚੁੱਗ ਜੀ ਨੇ ਕਿਹਾ ਕਿ ਇਹ ਚੀਜ਼ ਸਾਨੂੰ ਆਪਸ 'ਚ ਤਾਂ ਪਤਾ ਆ, ਲੇਕਿਨ ਬਾਹਰ ਸਾਡੇ ਦੋਸਤਾਂ ਨੂੰ, ਸਾਡੇ ਜਾਣਕਾਰੀਆਂ ਨੂੰ ਤੇ ਦੂਸਰੇ ਵੀ ਜਿਹੜੇ ਨੇ, ਉਹਨਾਂ ਨੂੰ ਤੁਸੀਂ ਹੀ ਦੱਸਣਾ ਆ ਕਿ ਕਿੱਥੇ ਭਾਰਤ ਇਸ ਵੇਲੇ ਪਹੁੰਚਿਆ ਆ ਤੇ ਅੰਮ੍ਰਿਤਸਰ ਦੀ ਕੀ ਹਾਲਤ ਹੈ। ਅਗਰ ਇੱਥੇ ਕਾਨੂੰਨੀ ਵਿਵਸਥਾ ਨਹੀਂ ਹੈਗੀ, ਡਰੱਗਸ ਵਿਕ ਰਹੇ ਨੇ, ਜਿਹੜੇ ਵਾਅਦੇ ਕੀਤੇ ਗਏ ਨੇ ਪਿਛਲੇ ਦੋ ਸਾਲ ਦੇ, ਉਹਨਾਂ ਦਾ ਕੀ ਨਤੀਜਾ ਆ, ਉਹ ਕਿੰਨੇ ਝੂਠ ਨੇ, ਕਿੰਨੇ ਸੱਚ ਨੇ, ਇਹ ਤੁਸੀਂ ਜਾ ਕੇ ਦੱਸਣਾ ਆ। ਕਿਉਂਕਿ ਇਹੋ ਜਿਹੇ ਮਾਹੌਲ 'ਚ ਅਗਰ ਅਸੀਂ ਆਪਣੀ ਮਿਹਨਤ ਕਰਕੇ ਤੇ ਇਹ ਸੀਟ ਮੋਦੀ ਸਾਹਿਬ ਦੀ ਝੋਲੀ 'ਚ ਨਾ ਪਾਈਏ, ਫਿਰ ਸਾਨੂੰ ਇਹ ਦੁਬਾਰਾ ਮੌਕਾ ਨਹੀਂ ਮਿਲਣਾ। ਇਸ ਕਰਕੇ ਅੰਮ੍ਰਿਤਸਰ ਦੀ ਪ੍ਰਗਤੀ ਲਈ, ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਬਹੁਤ ਕੁਛ ਕੀਤਾ ਜਾ ਸਕਦਾ ਆ। ਤੁਹਾਨੂੰ ਪਤਾ ਇੱਥੋਂ ਦੀ ਇੰਡਸਟਰੀ, ਇੱਥੋਂ ਦੀਆਂ ਕਈ ਚੀਜ਼ਾਂ, ਸਾਡੀ ਇੱਥੇ ਟੈਕਸਟਾਈਲ ਵੂਲਨ ਇੰਡਸਟਰੀ ਜਿਹੜੀ ਹੈਗੀ ਆ, ਆ ਜਿਹੜੇ ਅਸੀਂ ਅੰਮ੍ਰਿਤਸਰ ਦੇ ਸਕਾਰਫ, ਮਫਲਰ, ਅੰਮ੍ਰਿਤਸਰ ਦੀ ਫੁਲਕਾਰੀ, ਇਹ ਸਾਰੀਆਂ ਚੀਜ਼ਾਂ ਅਸੀਂ ਬਾਹਰ ਪਹੁੰਚਾ ਸਕਦੇ ਹਾਂ, ਕਿਉਂਕਿ ਬਾਕੀ ਸਾਰੀਆਂ ਚੀਜ਼ਾਂ ਭਾਰਤ 'ਚ ਬਣ ਕੇ ਬਾਹਰ ਜਾ ਰਹੀਆਂ। ਮੇਡ ਇਨ ਇੰਡੀਆ ਦਾ ਸੁਣਿਆ ਤੁਸੀਂ, ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਨੇ ਭਾਰਤ ਭਰ 'ਚ ਬਣਾਈ ਹੈ, ਉਹਦਾ ਫਾਇਦਾ ਸਾਨੂੰ ਅੰਮ੍ਰਿਤਸਰ 'ਚ ਵੀ ਲਿਆਉਣਾ ਆ। ਤੇ ਦਸ ਸਾਲ ਅਸੀਂ ਗਲਤੀ ਕੀਤੀ ਆ, ਲੇਕਿਨ ਹੁਣ ਨਹੀਂ ਕਰਨੀ। ਉਹਨਾਂ ਤੋਂ ਦਸ ਸਾਲ, ਸੱਤ ਸਾਲ ਦੇ ਤੇ ਐਮਪੀ ਸਾਹਿਬ ਨੇ। ਮੈਂ ਤਾਂ ਕਹਿੰਦਾ ਜਦੋਂ ਛੇ ਸਾਲ 'ਚ ਇੰਦੌਰ ਸ਼ਹਿਰ ਦੀ ਸ਼ਕਲ ਬਦਲ ਗਈ ਤੇ ਅੰਮ੍ਰਿਤਸਰ ਦੀ ਨਹੀਂ ਬਦਲ ਸਕਦੀ? ਬਿਲਕੁਲ ਬਦਲੇਗੀ। ਔਰ ਆਪਾਂ ਇਕੱਠੇ ਹੋ ਕੇ ਐਤਕਾਂ ਦਿਖਾਣਾ ਆ। ਤੇ ਦੋ ਹਜ਼ਾਰ ਸਤਾਈ ਜਦੋਂ ਅੰਮ੍ਰਿਤਸਰ ਦੇ ਚਾਰ ਸੌ ਪੰਜਾਹ ਸਾਲ ਹੁੰਦੇ ਆ, ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਇੱਥੇ ਆਈਪੀਐਲ ਮੈਚ ਕਰਵਾਉਣਾ ਆ।
ਮਾਈਕ ਥੱਲੇ ਕਰ ਲਓ।
ਮਾਈਕ ਛੱਡ ਦਿਓ, ਮਾਈਕ ਬੰਦ ਬੰਦ ਹੀ ਕਰ ਦਿਓ।
ਥੋੜਾ ਮਾਈਕ ਨਹੀਂ ਚੱਲਣ।
ਮਾਈਕ ਕੱਟ ਕਰ।
ਮੈਂ ਬਹੁਤ ਜ਼ਿਆਦਾ ਤੁਹਾਡਾ ਟਾਈਮ ਨਹੀਂ ਲੈਣਾ, ਲੇਕਿਨ ਇਹ ਸਾਡਾ ਸਾਰਿਆਂ ਦਾ ਮਿਲ ਕੇ ਫਰਜ਼ ਹੈ ਕਿ ਸਾਡੇ ਯੂਥ ਜਿਹੜਾ ਆ ਇੱਥੇ, ਜੋ ਪ੍ਰਧਾਨ ਮੰਤਰੀ ਮੋਦੀ ਜੀ ਦੀਆਂ ਸਕੀਮਾਂ ਨੇ, ਇਹ ਸਟਾਰਟਅਪ ਦੀਆਂ, ਸਾਡੀਆਂ ਭੈਣਾਂ ਲਈ, ਭਾਈਚਾਰੇ ਲਈ, ਜਿਹਦੇ ਫਾਇਦੇ ਇੱਥੇ ਨਹੀਂ ਪਹੁੰਚਦੇ, ਵਿੱਚ ਹੋਰ ਹੀ ਖਾ ਕੇ ਬੈਠ ਜਾਂਦੇ ਜਾਂ ਕੁਝ ਨਹੀਂ ਕਰਦੇ। ਐਤਕਾਂ ਅਸੀਂ ਇਹ ਨਹੀਂ ਹੋਣ ਦੇਣਾ ਔਰ ਜਿਹੜੇ ਇਹ ਕੰਮ ਕਰਨਗੇ, ਅਸੀਂ ਉਹਨਾਂ ਨੂੰ ਅਕਾਊਂਟੇਬਲ ਕਰਾਂਗੇ। ਦੇਖੋ, ਸਾਡੀ ਕਨਸਟੀਟਿਊਸ਼ਨ 'ਚ ਅਗਰ ਇੱਥੋਂ ਦੀ ਸਰਕਾਰ ਠੀਕ ਕੰਮ ਨਹੀਂ ਕਰਦੀ ਤੇ ਕਨਸਟੀਟਿਊਸ਼ਨ 'ਚ ਹੀ ਦਿੱਤਾ ਹੋਇਆ ਬਾਬਾ ਸਾਹਿਬ ਅੰਬੇਦਕਰ ਨੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਸਿੱਧਿਆ ਕਰਨਾ ਆ। ਤੁਸੀਂ ਰੋਜ਼ ਖਬਰਾਂ ਸੁਣਦੇ ਹੋ, ਤੁਸੀਂ ਰੋਜ਼ ਹੀ ਇੱਥੇ ਦੇਖਦੇ ਹੋ ਕਾਨੂੰਨੀ ਵਿਵਸਥਾ ਕਿਸ ਤਰ੍ਹਾਂ ਆ। ਆ ਜਿਹੜੀਆਂ ਬਾਹਰ ਕਾਲੋਨੀਆਂ ਨੇ, ਜਿਨ੍ਹਾਂ ਨੂੰ ਅਸੀਂ ਸਮਝਦੇ ਸੀ ਬੜੀਆਂ ਸੁਰੱਖਿਅਤ ਕਾਲੋਨੀਆਂ ਨੇ, ਉੱਥੇ ਦਿਨ ਦਿਹਾੜੇ ਗੋਲੀਆਂ ਚੱਲਦੀਆਂ ਨੇ। ਇਹ ਨਸ਼ਿਆਂ ਦੀ ਤੇ ਗੱਲ ਕਰਨ ਦੀ ਲੋੜ ਹੀ ਨਹੀਂ, ਲੇਕਿਨ ਹੁਣ ਟੈਕਨੋਲੋਜੀ ਬਦਲ ਰਹੀ ਆ। ਤੁਹਾਨੂੰ ਪਤਾ ਆ ਕਿ ਮੋਦੀ ਸਾਹਿਬ ਨੇ ਆਰਮਡ ਡਰੋਨਸ ਲਏ ਨੇ। ਉਹਦੇ ਨਾਲ ਜਿਹੜਾ ਵੀ ਡਰੋਨ ਥਾਣੀ ਸਮਗਲਿੰਗ ਹੁੰਦੀ ਆ, ਉਹ ਸ਼ੂਟ ਹੋਏਗੀ। ਇਹ ਪੁਰਾਣੇ ਵਾਲਾ ਕੰਮ ਨਹੀਂ ਚੱਲਣਾ। ਔਰ ਜਿਹੜੇ ਵਿੱਚ ਮਿਲੇ ਹੋਏ ਨੇ ਲੋਕ, ਉਹਨਾਂ ਦੀਆਂ ਵੀ ਇਨਕੁਆਰੀਆਂ ਕਰਵਾਵਾਂਗੇ, ਕਿਉਂਕਿ।